ਦੋਸਤੋ, Punjabi Tabsra ਤੇ ਤੁਹਾਡਾ ਸਵਾਗਤ। ਕਹਿੰਦੇ ਨੇ ਅੱਜ ਕੱਲ੍ਹ ਹਰ ਬੰਦਾ ਗਿਆਨ ਚੱਕੀ ਫਿਰਦਾ। ਗਿਆਨ ਵੰਡਣ ਵਾਲੇ ਸੋਸ਼ਲ ਮੀਡੀਆ ਕਰਕੇ ਜਦੋਂ ਵੀ ਸੋਸ਼ਲ ਮੀਡੀਆ ਦੀ ਵਿੰਡੋ ਖੋਲ੍ਹਦੇ ਹਾਂ ਤਾਂ ਸਾਹਮਣੇ ਠਾਹ ਠਾਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਗਿਆਨ ਵੰਡਣ ਵਾਲੇ ਮਿਲ ਜਾਂਦੇ ਨੇ ਅਤੇ ਹਰ ਇੱਕ ਦੇ ਗਿਆਨ ਦੀ ਡਿਗਰੀ ਆ। ਸੋ ਗਿਆਨ ਵੰਡਣ ਵਾਲੇ ਬਹੁਤ ਆ ਅਤੇ ਸੁਣਨ ਵਾਲੇ ਘੱਟ ਨੇ। ਹਰ ਕੋਲੇ ਆਪਣਾ ਤਜਰਬਾ, ਹਰ ਕੋਲੇ ਆਪਣਾ ਨੁਸਖਾ ਅਤੇ ਆਪਣੀ ਗੱਲਾਂ ਦੀ ਦਵਾਈ ਆ। ਅੱਜ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਕਿ ਬੰਦੇ ਨੂੰ ਜਿਹੜਾ ਖਤਰਾ ਹੁੰਦਾ ਨਾ, ਉਹ ਬਾਹਰਲਿਆਂ ਤੋਂ ਨਹੀਂ ਹੁੰਦਾ। ਬੰਦੇ ਨੂੰ ਖਤਰਾ ਹਮੇਸ਼ਾ ਆਪਣਿਆਂ ਤੋਂ ਹੁੰਦਾ, ਉਹਨਾਂ ਲੋਕਾਂ ਤੋਂ ਹੁੰਦਾ ਜਿਹੜੇ ਲੋਕਾਂ ਨੂੰ ਤੁਹਾਡੀ ਤਰੱਕੀ ਵੇਖ ਕੇ ਤੇਜ਼ਾਬ ਬਣਦਾ, ਜਿਹੜੇ ਲੋਕਾਂ ਨੂੰ ਸਾੜਾ ਹੁੰਦਾ ਵੀ ਯਾਰ ਬੰਦਾ ਆਪਣੇ ਨਾਲ ਹੀ ਸੀ ਅਤੇ ਇਹ ਅੱਗੇ ਵੱਧਦਾ ਜਾ ਰਿਹਾ, ਕਿਵੇਂ ਨਾ ਕਿਵੇਂ ਇਹਦੀ ਲੱਤ ਵਿੱਚ ਕੁੰਡੀ ਪਾਈਏ, ਕਿਵੇਂ ਨਾ ਕਿਵੇਂ ਇਹਨੂੰ ਰੋਕੀਏ। ਪਰ ਉਹਨੂੰ ਕੁਦਰਤ, ਉਹਦੀ ਮਿਹਨਤ ਅਤੇ ਉਹਦੀ ਰਫਤਾਰ, ਗੁਫਤਾਰ, ਦਸਤਾਰ, ਇਹ ਚੀਜ਼ਾਂ ਜਦੋਂ ਇਕੱਠੀਆਂ ਹੁੰਦੀਆਂ ਨੇ ਤਾਂ ਫਿਰ ਕਿਸੇ ਦੇ ਰੋਕਿਆਂ ਨਹੀਂ ਬੰਦਾ ਰੁਕਦਾ। ਅਤੇ ਇਸ ਕਰਕੇ ਕਿਹਾ ਜਾਂਦਾ ਕਿ ਜਿਹੜੀ ਸ਼ਰੀਕੇਬਾਜ਼ੀ ਆ, ਇਹ ਬੜੀ ਭੈੜੀ ਹੁੰਦੀ ਆ। ਅਸੀਂ ਜਿੰਨੇ ਕੁ ਲੋਕਾਂ ਨੂੰ ਜਾਣਦੇ ਹਾਂ, ਸਾਡਾ ਕੰਪੀਟੀਸ਼ਨ ਉਹਨਾਂ ਨਾਲ ਆ। ਕਹਿੰਦੇ ਆਪਾਂ ਨੂੰ ਜੇ ਲਾਈਟ ਚਲੀ ਜਾਵੇ, ਆਪਦੇ ਘਰ ਦੇ ਹਨੇਰੇ ਦਾ ਫਿਕਰ ਨਹੀਂ ਹੁੰਦਾ, ਜੇ ਗੁਆਂਢੀਆਂ ਦਾ ਇਨਵਰਟਰ 'ਤੇ ਬੱਲਬ ਚੱਲੀ ਜਾਂਦਾ ਹੋਵੇ, ਉਹਦਾ ਫਿਕਰ ਹੁੰਦਾ ਵੀ ਉਹਨਾਂ ਦੇ ਲਾਈਟ ਕਿਵੇਂ ਆ ਗਈ ਯਾਰ, ਸਾਡੇ ਤਾਂ ਹੈ ਨਹੀਂ। ਸੋ ਆਪਾਂ ਕੰਪੈਰੀਜ਼ਨ, ਤੁਲਨਾ, ਮੇਰੇ ਕੋਲੇ ਕੀ ਆ ਅਤੇ ਸਾਹਮਣੇ ਵਾਲੇ ਕੋਲੇ ਕੀ ਆ, ਨਾਲ ਦੇ ਕੋਲੇ ਕੀ ਆ, ਇਸ ਚੱਕਰ ਦੇ ਵਿੱਚ ਸਾਰਾ ਦਿਨ ਉਲਝੇ ਰਹਿੰਦੇ ਹਾਂ। ਅਤੇ ਇਸੇ ਚੱਕਰ ਦੇ ਵਿੱਚ ਆਪਾਂ ਜਿਹੜਾ ਅੱਜ ਦਾ ਵਿਸ਼ਾ ਤੁਹਾਡੇ ਨਾਲ ਕਰਨਾ, ਭਾਨੀ ਮਾਰ। ਕਹਿੰਦੇ ਚੁਗਲਖੋਰ ਨੂੰ ਜੇ ਗੱਲ ਕਰਨ ਨੂੰ ਰੋਕੀਏ ਨਾ ਤਾਂ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਕਈ ਬੰਦੇ ਨਾ ਇੰਨੇ ਕਲਾਕਾਰ ਹੁੰਦੇ ਨੇ, ਤੁਹਾਡੀ ਮੂੰਹ 'ਤੇ ਡੰਡ ਲਾ ਜਾਂਦੇ ਨੇ ਅਤੇ ਤੁਹਾਨੂੰ 3-4 ਘੰਟਿਆਂ ਬਾਅਦ ਪਤਾ ਲੱਗਦਾ ਵੀ ਯਾਰ ਗੱਲ ਦੇ ਅਰਥ ਹੀ ਹੋਰ ਸੀ ਨਾ। ਸੋ ਇਸ ਕਰਕੇ ਇਹ ਵੀ ਇੱਕ ਵੱਖਰਾ ਵਿਗਿਆਨ ਆ, ਇਹਨੂੰ ਸਿੱਖਣ ਦੀ ਲੋੜ ਆ। ਬਹੁਤਾ ਨਹੀਂ, ਦੁਨੀਆਂਦਾਰੀ ਵਾਸਤੇ ਥੋੜ੍ਹਾ ਜਿਹਾ ਤਾਂ ਇਹਨੂੰ ਵੀ ਸਿੱਖਣ ਦੀ ਆਪਾਂ ਨੂੰ ਲੋੜ ਆ। ਕਹਿੰਦੇ ਪਿੰਡ ਦੇ ਵਿੱਚ ਜਿਵੇਂ ਆਪਣੇ ਆਮ ਪਿੰਡਾਂ 'ਚ ਹੁੰਦਾ, ਕੋਈ ਰਿਸ਼ਤਾ ਦੀ ਦੱਸ ਪਈ, ਬੰਦੇ ਗਏ ਅਤੇ ਪੁੱਛਿਆ ਵੀ ਕਿਵੇਂ ਆ ਭਾਈ ਉਹਨਾਂ ਦਾ ਪਰਿਵਾਰ। ਕਈ ਬੰਦਿਆਂ ਦੀ ਹੁੰਦੀ ਹੈ ਨਾ, ਇੰਨੇ ਨਿਗੋਚੀ ਹੁੰਦੇ ਨੇ, ਜਾਂ ਕਹਿ ਦਈਏ ਉਹਨਾਂ ਨੂੰ ਉਹਨਾਂ ਕੋਲੇ ਜਿਹੜਾ ਹੈਗਾ ਕਿਸੇ ਦੀ ਨਿੰਦਿਆ ਤੋਂ ਬਿਨਾਂ ਜਾਂ ਕਿਸੇ ਦੀ ਲੈਗ ਪੁਲਿੰਗ ਤੋਂ ਬਿਨਾਂ ਕੰਮ ਹੀ ਨਹੀਂ ਹੁੰਦਾ। ਅਤੇ ਕੁਦਰਤੀ ਉਹ ਇਹੋ ਜਿਹੇ ਬੰਦੇ ਕੋਲੇ ਚਲੇ ਗਏ। ਉਹ ਕਹਿੰਦਾ ਯਾਰ ਮੁੰਡਾ ਤਾਂ ਵਧੀਆ, ਦੇਖੋ ਮੁਲਾਜ਼ਮ ਵੀ ਲੱਗਿਆ, ਪਰ ਇਹਦਾ ਬਾਪੂ ਦਾ ਸੁਭਾਅ ਥੋੜ੍ਹਾ ਜਿਹਾ ਚੰਦਰਾ ਅਤੇ ਇਹਨਾਂ ਦੀ ਜਿਹੜੀ ਬੁੜੀ ਆ ਉਹ ਵੀ ਕੱਬੀ ਆ। ਉਹ ਹੁਣ ਆਪਾਂ ਗਾਹਾਂ ਉੱਥੇ ਬਸ ਨਾਲ ਦੀ ਨਾਲ ਆਪਾਂ ਹਥਿਆਰ ਸਿੱਟ ਦਿੰਦੇ ਹਾਂ, ਮੁੰਡਾ ਚੰਗਾ ਕਹਿ ਕੇ ਉਹ ਤੋਂ ਬਾਅਦ ਫੂਕ ਕੱਢਤੀ। ਜਾਂ ਕਦੇ ਕੀ ਕਹਿੰਦੇ ਆ, ਕਹਿੰਦੇ ਕੋਈ ਟਰੈਕਟਰ ਲੈਣ ਆਇਆ ਅਤੇ ਉਹਨੂੰ ਪੁੱਛਿਆ ਵੀ ਫਲਾਨਾ ਦੇ ਟਰੈਕਟਰ ਵਿਕਾਊ ਆ। ਕਹਿੰਦੇ ਭਾਈ ਟਰੈਕਟਰ ਤਾਂ ਬਹੁਤ ਵਧੀਆ, ਬਹੁਤ ਵਧੀਆ, ਪਰ ਟਰੈਕਟਰ ਦੀ ਕਰੈਂਕ ਟੁੱਟੀ ਹੋਈ ਆ।
ਜਾਂ ਆਪਾਂ ਆਮ ਸੁਣਦੇ ਹਾਂ ਕਿ ਭਾਨੀ ਮਾਰ ਨੇ ਕਿਹਾ ਵੀ ਰਿਸ਼ਤੇ ਵਾਸਤੇ ਜਦੋਂ ਕੋਈ ਗੱਲ ਚੱਲੀ, ਕਹਿੰਦਾ ਭਾਈ ਬਹੁਤ ਕਾਰੋਬਾਰ ਆ, ਜ਼ਮੀਨ ਦੇ 50-60 ਕਿੱਲੇ ਆ, ਜਮਾਂ ਉਹਨਾਂ ਦੇ ਤਾਂ ਗੱਡੇ ਪਾਈ ਸਾਂਖ ਚੱਲਦੀ ਆ, ਬਹੁਤ ਜ਼ਿਆਦਾ ਤਰੱਕੀ ਆ ਪਰਿਵਾਰ ਦੀ। ਅਤੇ ਫਿਰ ਕਹਿੰਦੇ ਜੀ, ਕਹਿੰਦੇ ਫਿਰ ਐਂ ਆ, ਚਲੋ ਯਾਰ ਬੰਦਿਆਂ ਦੀ ਜੰਨ ਤਾਂ ਚੜ੍ਹ ਜੂਗੀ ਚਲੋ। ਸੋ ਕਹਿਣ ਤੋਂ ਭਾਵ ਕੀ ਹੈ, ਦੇਖੋ ਕਿੰਨੀ ਚਤੁਰਾਈ ਨਾਲ ਅਤੇ ਕਿੰਨੀ ਜਿਹੜੀ ਹੈਗੀ ਹੈ ਚੁਸਤੀ ਦੇ ਨਾਲ ਉਹ ਆਪਦੀ ਗੱਲ ਕਹਿਣ ਵਾਲਾ ਬੰਦਾ ਗੱਲ ਕਹਿ ਜਾਂਦਾ। ਅਤੇ ਆਪਾਂ ਆਈਏ ਰਿਸ਼ਤਿਆਂ 'ਤੇ। ਅੱਜ ਕੱਲ੍ਹ ਰਿਸ਼ਤਿਆਂ ਦੀ ਬਹੁਤ ਜਿਹੜੇ ਬੱਚੇ ਵਿਆਹੁਣੇ ਨੇ ਉਹਨਾਂ ਦੇ ਮਾਪਿਆਂ ਨੂੰ ਬੜੀ ਇਸ ਚੀਜ਼ ਦੀ ਹੁੰਦਾ ਸਾਰਿਆਂ ਨੂੰ ਚੰਗਾ ਪਰਿਵਾਰ ਮਿਲ ਜੇ, ਲੜਕੀ ਵਾਲਿਆਂ ਨੂੰ ਵੀ ਅਤੇ ਲੜਕੇ ਵਾਲਿਆਂ ਨੂੰ ਵੀ। ਅਤੇ ਅੱਜ ਕੱਲ੍ਹ ਆਮ ਹੁੰਦਾ ਕੀ, ਆਪਾਂ ਪਹਿਲਾਂ ਵੀ ਇੱਕ ਵੀਡੀਓ 'ਚ ਕਿਹਾ ਸੀ ਕਿ ਜਦੋਂ ਰਿਸ਼ਤਾ ਹੁੰਦਾ ਉਦੋਂ ਤਾਂ ਉਹ ਕਹਿੰਦੇ ਆ ਵੀ ਬਸ ਇਹੋ ਜਿਹਾ ਮੁੰਡਾ ਦੀਵਾ ਲਾ ਕੇ ਨਹੀਂ ਮਿਲਦਾ, ਅਤੇ ਮੁੰਡੇ ਵਾਲੇ ਵੀ ਕਹਿੰਦੇ ਆ ਵੀ ਇਹੋ ਜਿਹੀ ਕੁੜੀ, ਇਹੋ ਜਿਹਾ ਪਰਿਵਾਰ ਤਾਂ ਮਿਲਦੇ ਨਹੀਂ, ਅਤੇ ਠੈਂਕੇ ਬਹੁਤ ਛੇਤੀ ਹੋ ਜਾਂਦੇ ਆ। ਹੁਣ ਠੈਂਕਿਆਂ ਦਾ ਅਰਥ ਤੁਸੀਂ ਜਾਣਦੇ ਹੋਵੋਗੇ ਜਿਹੜੇ ਪਿੰਡਾਂ ਵਾਲੇ ਹੋ, 2-4 ਮਹੀਨਿਆਂ ਬਾਅਦ ਹੀ ਤਾਂ ਉਹ ਜਿਹੜਾ ਪਿਆਰ ਬੰਧਨ ਹੁੰਦਾ ਉਹ ਨਫ਼ਰਤ ਦੇ ਵਿੱਚ ਅਤੇ ਗੁੱਸੇ 'ਚ ਬਦਲ ਜਾਂਦਾ। ਕਹਿੰਦੇ ਜੇ ਤੁਸੀਂ ਬੰਦੇ ਦੀ ਪਰਖ ਕਰਨੀ ਹੋਵੇ ਨਾ, ਤਾਂ ਬੰਦੇ ਨੂੰ ਕਦੇ ਇਹ ਨਾ ਆਖੋ ਮੇਰੇ ਕੋਲ ਆਹ ਕੁਛ ਆ, ਮੇਰੇ ਕੋਲ ਆਹ ਰੁਤਬਾ, ਮੇਰੇ ਕੋਲ ਇੰਨੀ ਜਾਇਦਾਦ ਆ। ਤਾਂ ਜਿਹੜਾ ਤੁਹਾਡੇ ਨਾਲ ਬਿਲਕੁਲ ਜਦੋਂ ਤੁਹਾਡੇ ਕੋਲ ਕੁਝ ਵੀ ਨਹੀਂ, ਜਿਹੜਾ ਬੰਦਾ ਤੁਹਾਡੇ ਨਾਲ ਉਦੋਂ ਵਰਤਦਾ, ਕਿਉਂਕਿ ਉਹਦਾ ਤੁਹਾਡੇ ਨਾਲ ਸੱਚਾ ਪ੍ਰੇਮ ਆ, ਅੰਦਰੋਂ ਇੰਟਰਨਲੀ ਤੁਹਾਡੇ ਨਾਲ ਜੁੜਿਆ ਹੋਇਆ, ਉਹ ਤੁਹਾਡੀ ਉਦਾਸੀ ਨੂੰ, ਤੁਹਾਡੀ ਖੁਸ਼ੀ ਨੂੰ, ਤੁਹਾਡੀ ਗਮੀ ਨੂੰ ਸਮਝਦਾ ਅਤੇ ਉਸੇ ਫਲੋ ਦੇ ਵਿੱਚ, ਉਸੇ ਮੂਡ ਦੇ ਵਿੱਚ ਉਹ ਤੁਹਾਡੇ ਨਾਲ ਦੁਨੀਆ ਦੇ ਵਿੱਚ ਵਿਚਰਦਾ। ਕਹਿੰਦੇ ਅਜਿਹੇ ਮਿੱਤਰ ਆ ਜਿਹੜੇ ਵਧੀਆ ਹੁੰਦੇ ਆ। ਅਤੇ ਨਹੀਂ ਆਪਾਂ ਆਮ ਦੇਖਦੇ ਹਾਂ ਅੱਜ ਕੱਲ੍ਹ ਵੀ ਟੰਬੇ ਖਾਣ ਵਾਰੀ ਰਿੱਛ ਅਤੇ ਖੀਰ ਖਾਣ ਵਾਰੀ ਬਾਂਦਰੀ, ਉਸ ਤਰੀਕੇ ਨਾਲ ਕੀ ਆ, ਟੂਹਾ ਕਟਾਉਂਦੇ ਕੋਈ ਰਹਿ ਜਾਂਦੇ ਨਾ ਅਤੇ ਕੰਮ ਕੋਈ ਲੈ ਕੇ ਪਾਰ ਵੱਜਦੇ ਨੇ। ਤਾਂ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਜਿਹੜਾ ਹੈਗਾ ਗਿਆਨ ਆ ਕਿ ਸਾਨੂੰ ਦੁਨੀਆਂਦਾਰੀ ਦੀ, ਦੁਨੀਆ ਦਾ ਪਤਾ ਹੋਵੇ। ਸੋ ਜਦੋਂ ਰਿਸ਼ਤਾ ਜੋੜਨਾ ਤਾਂ ਰਿਸ਼ਤਾ ਪੈਸਿਆਂ ਨਾਲ, ਧਨ ਨਾਲ ਨਾ ਹੋਵੇ। ਸਪੋਜ਼ ਕਰੋ ਕੋਈ ਇਹੋ ਜਿਹੀ ਗੱਲ ਹੋ ਜੇ ਵੀ ਧਨ ਬੰਦੇ ਕੋਲ ਰਹੀ ਨਾ, ਤਾਂ ਫਿਰ ਕੀ ਹੋਊਗਾ? ਰਿਸ਼ਤਾ ਇੱਕ ਬਹੁਤ ਸ਼ੀਤਲ, ਬਹੁਤ ਪਵਿੱਤਰ ਅਤੇ ਬੜੀ ਇੱਕ ਠੰਡਕ ਜਿਹੀ ਵਾਲੀ ਚੀਜ਼ ਆ ਇਹ। ਇੱਕ ਛੱਤ ਥੱਲੇ ਰਹਿਣਾ ਹੁੰਦਾ, ਜਦੋਂ ਆਪਾਂ ਸੰਬੰਧ ਜੁੜਦਾ, ਕਿੰਨਾ ਚਿਰ, ਕਿੰਨੇ ਸਾਲ ਇਕੱਠੇ ਰਹਿਣਾ ਹੁੰਦਾ, ਕਿੰਨੀਆਂ ਖੁਸ਼ੀਆਂ ਗਮੀਆਂ, ਕਿੰਨੀਆਂ ਪੱਤਝੜਾਂ, ਕਿੰਨੀਆਂ ਬਹਾਰਾਂ, ਕਿੰਨੀਆਂ ਸਰਦੀਆਂ, ਕਿੰਨੀਆਂ ਗਰਮੀਆਂ, ਕਿੰਨੇ ਦੁੱਖ, ਕਿੰਨੇ ਸੁੱਖ, ਕਿੰਨੀਆਂ ਧੁੱਪਾਂ, ਕਿੰਨੀਆਂ ਛਾਵਾਂ ਇਕੱਠਿਆਂ ਨੇ ਗੁਜ਼ਾਰਨੀਆਂ ਹੁੰਦੀਆਂ। ਅਤੇ ਜਦੋਂ ਸਮਝ ਦੇ ਵਿੱਚ ਕਮੀ ਹੋਵੇ, ਉਸ ਤਰ੍ਹਾਂ ਦਾ ਮਾਨਸਿਕ ਪੱਧਰ ਨਾ ਹੋਵੇ, ਤਾਂ ਉੱਥੇ ਰਿਸ਼ਤਾ ਨਹੀਂ ਜੋੜਨਾ ਚਾਹੀਦਾ। ਸੋ ਖੈਰ, ਭਾਨੀ ਮਾਰ ਸੀ, ਆਪਾਂ ਗੱਲ ਸ਼ੁਰੂ ਕੀਤੀ ਸੀ ਤਾਂ ਪਿੰਡਾਂ ਵਾਲੇ ਭਾਨੀ ਮਾਰ ਸੀ। ਸੋ ਉਹਨਾਂ ਨੂੰ ਕਿਤੇ ਨਾ ਕਿਤੇ ਇਹੀ ਹੁੰਦਾ ਸੀ ਵੀ ਯਾਰ ਜੇ ਇਹਨਾਂ ਦੇ ਇਸ ਪਰਿਵਾਰ ਦਾ, ਐਡੇ ਪਰਿਵਾਰ ਦਾ ਰਿਸ਼ਤਾ ਹੋ ਗਿਆ ਤਾਂ ਬੰਦੇ ਹੋਰ ਬਹੁਤ ਤਰੱਕੀ ਕਰ ਜਾਣਗੇ। ਤਾਂ ਮੈਨੂੰ ਲੱਗਦਾ ਹੁੰਦਾ ਜਿਹੜੀ ਈਰਖਾ ਨਾ, ਉਹ ਜਿਵੇਂ ਅੱਗ ਤੋਂ ਪਹਿਲਾਂ ਧੂੰਆਂ ਨਿਕਲਦਾ, ਬੰਦੇ ਦੇ ਜਨਮ ਤੋਂ ਪਹਿਲਾਂ ਹੀ ਪੈਦਾ ਹੋ ਗਈ ਸੀ ਵੀ ਦੂਜੇ ਨੂੰ ਉੱਚਾ ਨਾ ਵੇਖ ਕੇ ਸਾੜਾ ਕਰਨਾ, ਉਹਦੀ ਤਰੱਕੀ 'ਤੇ ਜਲਣਾ। ਬਹੁਤ ਉਪਦੇਸ਼, ਬਹੁਤ ਗਿਆਨ, ਬਹੁਤ ਪੜ੍ਹਾਈਆਂ ਬਾਰੇ ਗੱਲ ਕੀਤੀ ਜਾਂਦੀ ਆ, ਪਰ ਕਿਤੇ ਵੀ ਇਹ ਚੀਜ਼ ਠੰਡੀ ਨਹੀਂ ਹੋ ਰਹੀ। ਸੋ ਇਸ ਕਰਕੇ ਜਿਵੇਂ ਬਸਣਾ ਸਰੀਕੇ ਦਾ, ਬਾਹੀਏ ਦੀ ਸਰਦਾਰੀ, ਚਲੋ ਤੁਸੀਂ ਆਪਦੇ ਵੱਲੋਂ ਐਫਰਟ ਵਧੀਆ ਕਰੋ, ਚੰਗੀ ਕੋਸ਼ਿਸ਼ ਕਰੋ, ਫਿਰ ਵੀ ਜੇ ਕੋਈ ਕਰਦਾ ਵਧੀਕੀ, ਫਿਰ ਉੱਪਰਲਾ ਹੈਗਾ ਬਸ CCTV ਬੜਾ ਘੈਂਟ ਆ, ਉਹ ਜਦੋਂ ਉਹਨੇ ਫੋਟੋ ਖਿੱਚ ਕੇ ਰੱਖ ਲੈਂਦਾ ਉਹ ਕੋਲੇ, ਅਤੇ ਜਦੋਂ ਸਜ਼ਾ ਦੇਣੀ ਹੁੰਦੀ ਆ, ਕੁਦਰਤ ਆ ਜਿਹੜੀ ਫਿਰ ਉਹ ਸਜ਼ਾ ਦੇ ਦਿੰਦੀ ਆ। ਅਤੇ ਇਹਨੂੰ ਸਮਝਣ ਵਾਲੇ ਬੰਦੇ ਸਮਝਦੇ ਨੇ। ਤੇ ਨਹੀਂ ਐਂ ਨਹੀਂ ਹੁੰਦਾ ਵੀ ਅੱਗਾ ਦੌੜ ਪਿੱਛਾ ਚੌੜ, ਭੱਜੇ ਜਾਓ। ਪਦਾਰਥਕ ਤਰੱਕੀਆਂ ਜਾਂ ਅਸੀਂ ਕਹਿ ਲਈਏ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਪਦਾਰਥਕ ਚੀਜ਼ਾਂ ਨੇ, ਉਹਨਾਂ ਨਾਲ ਖੁਸ਼ੀ ਨਹੀਂ ਹੁੰਦੀ। ਖੁਸ਼ੀ ਤੁਹਾਡੀ ਜਿਹੜੀ ਹੈਗੀ ਆ ਤੁਹਾਡੇ ਸਰਕਲ ਦੀ, ਤੁਹਾਡੇ ਮਿੱਤਰਾਂ ਦੀ, ਤੁਹਾਡੇ ਨੇੜਲੇ ਸਰਕਲ ਦੀ, ਉੱਥੋਂ ਪਤਾ ਲੱਗਦਾ ਤੁਹਾਡਾ। ਸੋ ਬਹੁਤ ਸਾਰੇ ਬੰਦੇ ਪਰਖਣ ਵਾਲੇ, ਜਦੋਂ ਅਸੀਂ ਪਰਖਦੇ ਹਾਂ ਆਪਾਂ ਬੰਦਿਆਂ ਨੂੰ ਤਾਂ ਅਸੀਂ ਸ਼ੇਅਰ ਨਹੀਂ ਕਰਦੇ। ਜਿਵੇਂ ਪਹਿਲਾਂ ਕਿਹਾ ਵੀ ਆਪਣੇ ਕੋਲ ਗਿਆਨ ਤਾਂ ਸਾਰਿਆਂ ਕੋਲ ਹੈਗਾ, ਕਈ ਬੰਦੇ ਚੁੱਪ ਰਹਿੰਦੇ ਨੇ, ਅੰਦਰ ਹੱਸ ਲੈਂਦੇ ਨੇ ਵੀ ਯਾਰ ਚਲੋ ਕਰ ਲੈਣ ਦੇ ਇਹਨੂੰ, ਹੈ ਨਾ, ਅਤੇ ਉਹ ਪਤਾ ਲੱਗ ਜਾਂਦਾ ਹੁੰਦਾ। ਅਤੇ ਜੇ ਨਹੀਂ ਪਤਾ ਲੱਗਦਾ ਕਿ ਸਿਆਣੇ ਬੰਦੇ ਨੂੰ ਪੁੱਛ ਲਿਆ ਕਰੋ ਵੀ ਯਾਰ ਕਿਵੇਂ ਹੈ ਗੱਲ, ਉਹ ਤੁਹਾਨੂੰ ਸਮਝਾ ਦੂ। ਜਿਵੇਂ ਕਹਿੰਦੇ ਆ ਨਾ, ਉੱਤਰ ਨਾ ਆਉਣਾ ਵੀ ਉੱਤਰ ਹੁੰਦਾ। ਪਿੱਛੇ ਜਿਹੇ ਪੋਸਟ ਪਾਈ ਸੀ ਮੈਂ, ਉਹਦੇ ਥੱਲੇ ਇੱਕ ਵੀਰ ਨੇ ਲਿਖਿਆ ਸੀ ਵੀ ਇਹ ਬਾਈ ਕਿਵੇਂ, ਹੁਣ ਤੁਸੀਂ ਸਾਰੇ ਗੱਲ ਨੂੰ ਸਮਝਦੇ ਹੋ ਵੀ ਉੱਤਰ ਨਾ ਆਉਣਾ ਵੀ ਉੱਤਰ ਹੁੰਦਾ। ਸੋ ਇੰਨੀ ਕੁ ਆਪਾਂ ਜਿਹੜੀ ਸੂਖਮ ਸੂਝ ਆ ਉਹ ਰੱਖੀਏ। ਅੱਜ ਦੀ ਗੱਲ ਇੰਨੀ ਕੁ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਪੇਜ ਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਅਪ ਕੀਤਾ, ਬਹੁਤ ਜ਼ਿਆਦਾ ਪੇਜ ਨਾਲ ਜੁੜੇ ਹੋ। ਸੋ ਮੇਰੀ ਫੇਰ ਬੇਨਤੀ ਹੈ ਕਿ ਪੇਜ 'ਤੇ ਫਾਲੋ ਦਾ ਜਿਹੜਾ ਬਟਨ ਆ ਉਹ ਜ਼ਰੂਰ ਪ੍ਰੈਸ ਕਰ ਲਓ। Punjabi Tabsra ਨਾਲ ਜੁੜੋ ਅਤੇ ਆਪਾਂ ਇਸ ਤਰ੍ਹਾਂ ਸ਼ਬਦਾਂ ਦੀ ਸਾਂਝ ਤੁਹਾਡੇ ਨਾਲ ਪਾਉਂਦੇ ਰਹਾਂਗੇ। ਧੰਨਵਾਦ, ਜਿੰਦਾਬਾਦ।